ਬ੍ਰੈਂਡ ਨਿਊ ਟਰੈਕਟਰ, ਇਹਨੂੰ ਹਾਰ ਪਾ ਕੇ ਲੈ ਜਾਓ। ਮਾਈਕੋ ਪੰਪ ਵਾਲਾ ਹੈ, ਪਹਿਲੇ ਵਾਲਾ ਟਰੈਕਟਰ ਹੈ, ਇਹ ਅਠਵੰਜਾ ਐਚ ਪੀ ਦਾ ਹੁੰਦਾ।
ਠੀਕ ਹੈ, ਠੀਕ ਹੈ ਜੀ।
ਇਹ ਇਹਦੀ ਡਿਮਾਂਡ ਹੈਗੀ ਜੀ ਸਵਾ ਛੇ ਲੱਖ, ਬਾਕੀ ਕੋਈ ਵੀਡੀਓ ਦੇਖ ਕੇ ਆਏਗਾ, ਤੁਹਾਡਾ ਮਾਣ ਤਾਣ ਜ਼ਰੂਰ ਕਰਾਂਗੇ ਭਰਾ ਦਾ। ਬਾਕੀ ਚੇਂਜਰ ਵਾਲਾ ਟੌਪ ਮਾਡਲ ਹੈ, ਇਹ ਵੀ ਆਪਾਂ ਬਿਲਕੁਲ ਦੇਣ ਵਾਲੀ ਗੱਲ ਕਰ ਲੈਂਦੇ ਆ, ਨੌ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਪਚੱਤਰ ਐਚ ਪੀ ਦਾ ਟਰੈਕਟਰ ਹੈ, Punjab number, first owner tractor ਹੈ ਜੀ, ਇੱਕੀ ਮਾਡਲ ਹੈ, ਟਰੈਕਟਰ ਨਵੀਂ ਪਿਆ ਜੀ। ਇਹ ਕਿਸੇ ਭਰਾ ਨੂੰ ਚਾਹੀਦਾ ਹੈ।
ਤੇ ਡਿਮਾਂਡ ਕਿੰਨੀ ਇਹਦੀ?
ਇਹ ਚੱਲਿਆ ਜੀ ਟਰੈਕਟਰ ਚੌਦਾਂ ਸੌ ਘੰਟੇ।
ਚੌਦਾਂ ਸੌ ਘੰਟੇ ਚੱਲਿਆ ਹੋਇਆ।
ਇਹ ਵੀ ਪੀਬੀ ਨੰਬਰ ਟਰੈਕਟਰ ਹੈ ਜੀ, ਫਸਟ ਓਨਰ ਹੈ। ਟਰੈਕਟਰ ਬਾਰਾਂ ਸੌ ਘੰਟੇ ਚੱਲਿਆ, ਅੱਸੀ ਪਰਸੈਂਟ ਟਾਇਰ ਨੇ ਟਰੈਕਟਰ ਦੇ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਇਹ ਜੇ ਕਿਸੇ ਭਰਾ ਨੇ ਲੈਣਾ ਹੈ, ਸਵਾ ਅੱਠ ਲੱਖ ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਬਹਿ ਕੇ ਜਾਂ ਕਰਾਂਗੇ ਸੌਦਾ, ਇਹ ਵੀ ਹੋ ਜਾਊਗਾ। ਫੋਰ ਬਾਈ ਫੋਰ ਡਿਊਜ਼ ਫਾਰ ਸੱਤਰ ਐਚ ਪੀ ਦਾ ਚੰਗਾ ਟਰੈਕਟਰ, ਪੂਰਾ ਫਸਟ ਪਾਰਟੀ ਦਾ।
ਠੀਕ ਹੈ ਜੀ।
ਇਹ ਕਿਸੇ ਭਰਾ ਨੇ ਲੈਣਾ, ਵੇਟ ਇਹਨੂੰ ਵੀ ਲੱਗੇ ਪਏ ਆ, ਨਾਲ ਦੇ ਟਾਇਰ ਨੇ ਇਹਦੇ, ਪਿਛਲੇ ਟਾਇਰ ਨਵੇਂ ਆ ਬੀਕੇਟੀ ਦੇ, ਅਗਲੇ ਟਾਇਰ ਨਾਲ ਦੇ ਨੇ। ਕਿਸੇ ਭਰਾ ਨੂੰ ਤੇਈ ਮਾਡਲ ਟਰੈਕਟਰ ਚਾਹੀਦਾ ਹੋਵੇ, ਅਰਜਨ ਪੰਜ ਸੌ ਪਚਵੰਜਾ ਸੈਂਟਰ ਗੇਅਰ ਵਾਲਾ।
ਇਹ ਸੈਂਟਰ ਗੇਅਰ ਵਾਲਾ ਹੈ ਜੀ।
ਸੈਂਟਰ ਗੇਅਰ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ ਵੀ।
ਇਹਦੇ ਉਰੇ ਮੂਹਰੇ ਦਿਖਾ ਦਿਓ ਕਵਰ ਕੂਵਰ ਜੇ।
ਚਾਰ ਸੌ ਅੱਸੀ ਘੰਟੇ ਟਰੈਕਟਰ ਚੱਲਿਆ ਜੀ ਇਹ।
ਠੀਕ ਹੈ ਜੀ।
ਇਹ ਕਿਸੇ ਭਰਾ ਨੂੰ ਚਾਹੀਦਾ ਹੋਵੇ ਵੀ ਟਰੈਕਟਰ ਭਾ ਗਿਆ, ਛੇ ਲੱਖ ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਤੁਹਾਡਾ ਸੌਦਾ ਕਰਾ ਦਾਂਗੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵੀਡੀਓ ਦੇ ਵਿੱਚ। ਪਿਆਰੇ ਭਰਾਵੋ, ਆਪਾਂ ਇੱਕ ਵਾਰ ਫਿਰ ਤੋਂ ਆ ਚੁੱਕੇ ਤੁਹਾਨੂੰ ਲੈ ਕੇ ਕੁੱਕੂ ਟਰੈਕਟਰ ਤੇ, ਜਿਨ੍ਹਾਂ ਦੇ ਆ ਪਹਿਲੇ ਵੀਡੀਓ ਤੁਹਾਨੂੰ ਬਹੁਤ ਪਿਆਰ ਬਖਸ਼ਿਆ। ਇੱਕ ਵਾਰ ਫਿਰ ਤੋਂ ਵੀਰ ਉਹਨਾਂ ਕੋਲ ਨਵਾਂ ਕਲੈਕਸ਼ਨ ਆ ਚੁੱਕਾ, ਤੁਸੀਂ ਦੇਖ ਸਕਦੇ ਹੋ। ਆਹ ਟਰੈਕਟਰ ਦੇ ਕਰੀਬ ਨਿਗਾਹ ਮਰਾ ਦੇ, ਆਲੇ ਦੁਆਲੇ ਖੜੇ। ਪੰਜਾਹ ਪਾਵਰ ਤੋਂ ਲੈ ਕੇ ਪੰਜਾਹ ਤੋਂ ਵੀ ਘੱਟ, ਜਿਹੜੇ ਵੀਹ ਪਾਵਰ ਤੋਂ ਲੈ ਕੇ ਤੁਹਾਨੂੰ ਸੌ ਪਾਵਰ ਤੱਕ ਦਾ ਟਰੈਕਟਰ ਮਿਲ ਜਾਊਗਾ ਉਰੇ ਵੀਰ ਉਹਨਾਂ ਕੋਲ। ਆਪਾਂ ਕਰਾਉਣੇ ਆ ਜੋ ਗੱਲ ਬਾਈ ਨਾਲ। ਵੀਰ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਨਵੀਂ ਵੀਡੀਓ ਸਵਾਗਤ ਹੈ ਜੀ ਕੁੱਕੂ ਟਰੈਕਟਰ ਦੀ। ਅੱਜ ਫੇਰ ਬਣਾਉਣ ਲੱਗਿਆ ਜੀ, ਕਈ ਦਿਨ ਹੋ ਗਏ ਵੀਡੀਓ ਪਾਈ ਨਹੀਂ, ਅੱਜ ਆਪਾਂ ਫੇਰ ਬਣਾਉਣ ਲੱਗੇ ਆ। ਸ਼ੁਰੂ ਕਰਦੇ ਹਾਂ ਜੀ ਆਪਾਂ ਛੋਟੇ ਫੋਰ ਵੀਲ ਤੋਂ, ਆਜੋ।
ਬਾਕੀ ਵੀਰ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋ, ਤੁਹਾਨੂੰ ਆਪਣੇ ਚੈਨਲ ਤੇ ਕਾਫੀ ਵੀਡੀਓ ਦੇਖੀ ਨੇ।
ਇਹ ਸੋਨਾਲੀਕਾ ਸੰਤਾਲੀ ਹੈ ਜੀ, ਤਿੰਨ ਸੌ ਘੰਟੇ ਟਰੈਕਟਰ ਚੱਲਿਆ, ਪੰਜਾਬ ਪੰਜਾਬ ਨੰਬਰ ਹੈ, ਨਗਦ ਕੈਸ਼ ਹੈ।
ਠੀਕ ਹੈ ਜੀ।
ਇਹ ਕੰਪਨੀ ਤੋਂ ਜਿਹੜੇ ਸਟਾਕ ਰਹਿ ਜਾਂਦਾ ਉਹਨਾਂ ਦਾ, ਘੱਟ ਚੱਲੇ ਹੋਏ ਟਰੈਕਟਰ ਉਹ ਨੇ, ਨਗਦ ਕੈਸ਼ ਹੈ, ਕਾਪੀ ਕਾਗਜ਼ ਸਾਰੇ ਨੇ।
ਠੀਕ ਹੈ ਜੀ।
ਛੋਟੀ ਪਾਵਰ ਦੇ ਵਿੱਚ ਫੋਰ ਬਾਈ ਫੋਰ ਟਰੈਕਟਰ ਹੈ, ਕਿਸੇ ਭਰਾ ਨੂੰ ਚਾਹੀਦਾ ਹੋਏ, ਬ੍ਰੈਂਡ ਨਿਊ ਟਰੈਕਟਰ, ਹਾਰ ਪਾ ਕੇ ਲੈ ਜਾਓ।
ਇਹ ਮਾਡਲ ਕਿੰਨਾ ਜੀ?
ਮਾਡਲ ਅਠਾਰਾਂ ਹੈ।
ਅਠਾਰਾਂ ਮਾਡਲ ਹੈ ਜੀ।
ਹਾਂਜੀ, ਮਾਡਲ ਤਿੰਨ ਸੌ ਘੰਟੇ ਚੱਲਿਆ।
ਠੀਕ ਹੈ, ਠੀਕ ਹੈ। ਤਿੰਨ ਸੌ ਘੰਟੇ ਚੱਲਿਆ ਵਾ ਕੁੱਲ।
ਟਾਇਰਾਂ ਦੀ ਵੀਡੀਓ ਦਿਖਾ ਦਿਓ ਇੱਕ ਵਾਰ ਬਾਈ ਜੀ।
ਗੁਰਦੀਪ, ਚੰਗੀ ਤਰ੍ਹਾਂ ਟਾਇਰ ਦਿਖਾ ਦੇ ਨਾਲੇ ਵੈਸੇ ਵੀ ਨਿਗਾਹ ਮਰਾ ਦੇ ਮਾੜੀ ਜਿਹੀ ਬਾਡੀ ਬੂਡੀ ਤੇ। ਤੁਸੀਂ ਟਰੈਕਟਰ ਦੇਖੋ ਵੀ, ਰੰਗ ਰੁੰਗ ਦੇਖੋ ਵੀ, ਐਂ ਐਂ ਲੱਗਦਾ ਵੀ ਜਿਵੇਂ ਨਵਾਂ ਪਿਆ ਹੁੰਦਾ ਟਰੈਕਟਰ। ਕਿੰਨੇ ਦਾ ਬਣ ਜੂਗਾ ਜੀ ਇਹ?
ਇਹ ਸਵਾ ਪੰਜ ਡਿਮਾਂਡ ਹੈ ਜੀ, ਬਾਕੀ ਮਾਣ ਤਾਣ ਕਰਾਂਗੇ ਜਿਹੜਾ ਕੋਈ ਭਰਾ ਆਏਗਾ ਵੀਡੀਓ ਦੇਖ ਕੇ, ਪਰ ਟਰੈਕਟਰ ਬਿਲਕੁਲ ਨਵਾਂ ਹੈ।
ਹਾਂ, ਟਰੈਕਟਰ ਦਾ ਦੇਖਣ ਨੂੰ ਕੋਕਾ ਪੀਸ ਲੱਗਦਾ ਪੂਰਾ ਜੀ।
ਏਸੀ ਦੇ ਵਿੱਚ ਹੀ ਵੱਡਾ ਕਿਸੇ ਨੂੰ ਚਾਹੀਦਾ ਹੈ। ਇਹ ਸੌ ਘੰਟੇ ਟਰੈਕਟਰ ਚੱਲਿਆ ਜੀ, ਟਾਈਗਰ ਆ। ਟਾਇਰਾਂ ਤੇ ਤੁਸੀਂ ਨੰਬਰ ਵੀ ਦਿਖਾ ਸਕਦੇ ਹੋ, ਸਾਰੇ ਟਾਇਰਾਂ ਤੇ ਨੰਬਰ ਮੌਜੂਦ ਨੇ।
ਇਹਦੇ ਬਤਾਲੇ ਮਾਰ ਕੇ ਪੈਣੇ, ਮਾਰ ਕੇ ਦਿਖਾ ਦੇ ਚੰਗੀ ਤਰ੍ਹਾਂ।
ਇਹ ਵੀ ਉੱਥੇ ਦੀ ਨੰਬਰ ਹੈ ਜੀ, ਪੀ ਬੀ ਸੱਤ ਕੰਪਨੀ ਦਾ ਟਰੈਕਟਰ ਹੈ ਜੀ। ਆਰ ਸੀ ਬਣੀ ਪਈ ਹੈ, ਨਗਦ ਕੈਸ਼ ਹੈ। ਕਿਸੇ ਭਰਾ ਨੇ ਲੋਨ ਕਰਾਉਣਾ ਹੋਵੇ, ਉਹ ਵੀ ਹੋ ਜਾਏਗਾ।
ਠੀਕ ਹੈ ਜੀ।
ਪਰ ਇਹ ਵੀ ਟਰੈਕਟਰ ਹਾਰ ਪਾ ਕੇ ਲੈ ਜਾਓ। ਵਾ ਮਾਡਲ ਮਾਡਲ ਦੋ ਹਜ਼ਾਰ ਵੀਹ ਹੈ। ਜਿਹੜੇ ਟਰੈਕਟਰ ਘੱਟ ਚੱਲੇ ਹੋਏ ਨੇ, ਉਹ ਦਿਖਾ ਰਿਹਾ ਤੁਹਾਨੂੰ ਅੱਜ।
ਵੀਹ ਮਾਡਲ ਆ, ਊਂ ਵੈਸੇ ਤਾਂ ਸੀਟਾਂ ਦੇ ਕਵਰ ਵੀ ਪਏ ਨੇ।
ਸੌ ਘੰਟੇ ਟਰੈਕਟਰ ਚੱਲਿਆ ਜੀ ਬਿਲਕੁਲ।
ਹਾਂਜੀ ਹਾਂਜੀ
ਦਿਖਾਓ ਇਹ ਵੀ ਵੀਡੀਓ 'ਚ, ਅੱਗੋਂ ਪਿੱਛੋਂ ਇੱਕ ਵਾਰ ਨਿਗਾਹ ਮਰਾ ਦਿਓ ਟਰੈਕਟਰ ਦੀ। ਬ੍ਰੈਂਡ ਨਿਊ ਟਰੈਕਟਰ, ਇਹਨੂੰ ਹਾਰ ਪਾ ਕੇ ਲੈ ਜਾਓ। ਮਾਈਕੋ ਪੰਪ ਵਾਲਾ ਹੈ, ਪਹਿਲੇ ਵਾਲਾ ਟਰੈਕਟਰ ਹੈ, ਇਹ ਅਠਵੰਜਾ ਐਚ ਪੀ ਦਾ ਹੁੰਦਾ ਹੈ।
ਠੀਕ ਹੈ, ਠੀਕ ਹੈ ਜੀ।
ਇਹ ਇਹਦੀ ਡਿਮਾਂਡ ਹੈਗੀ ਜੀ ਸਵਾ ਛੇ ਲੱਖ। ਬਾਕੀ ਕੋਈ ਵੀਡੀਓ ਦੇਖ ਕੇ ਆਏਗਾ, ਤੁਹਾਡਾ ਮਾਣ ਤਾਣ ਜ਼ਰੂਰ ਕਰਾਂਗੇ ਭਰਾ ਦਾ। ਪਰ ਟਰੈਕਟਰ ਜਮਾ ਨਵਾਂ ਦੇਖੋ ਦੇ, ਉਮੜੀਆਂ ਵੀ ਨਹੀਂ ਘਸੀਆਂ ਇਹਨਾਂ ਦੀਆਂ।
ਇਹ ਭਰਾਵਾ ਅਰਜਨ ਛੇ ਸੌ ਪੰਜ ਦੇ ਮਤਲਬ ਸੇਮ ਪਾਵਰ ਹਨਾ, ਉਹ ਵੀ ਅਠਵੰਜਾ ਦਾ ਹੀ ਹੁੰਦਾ।
ਅਠਵੰਜਾ ਪਾਵਰ ਦਾ ਹੁੰਦਾ ਜੀ, ਪਰ ਇਹੋ ਜਿਹੇ ਟਰੈਕਟਰ ਕਦੀ ਕਦੀ ਆਉਂਦੇ ਨੇ ਨਾ, ਟਰੈਕਟਰ ਚੱਲੇ ਬਹੁਤ ਆਉਂਦੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਇਹੋ ਜਿਹੇ ਟਰੈਕਟਰ ਹੋਈ ਨਹੀਂ ਆਉਂਦੇ ਨਵੇਂ ਟਰੈਕਟਰ।
ਇਹ ਥ੍ਰੀ ਸਪੀਡ ਦੇ ਜਾਂ ਸਿੰਪਲ ਆ ਜੀ?
ਥ੍ਰੀ ਸਪੀਡ ਹੈ ਜੀ, ਚੇਂਜਰ ਗੇਅਰ ਸਾਰਾ ਕੁਝ ਹੈ, ਟੌਪ ਮਾਡਲ ਹੈ।
ਥ੍ਰੀ ਸਪੀਡ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਤਾਂ ਅੱਠ ਫੁੱਟ ਦਾ ਸੁਪਰ ਸੀਡਰ ਵੀ ਬੜੇ ਆਰਾਮ ਨਾਲ ਖਿੱਚਦਾ ਹੋਊਗਾ।
ਹਾਂਜੀ ਹਾਂਜੀ ਖਿੱਚੂਗਾ, ਨਾਲੇ ਮਾਈਕੋ ਪੰਪ ਵਾਲਾ ਜੀ ਸਿੰਪਲ।
ਹਾਂਜੀ ਹਾਂਜੀ। ਫਿਰ ਕਿੰਨੇ ਦਾ ਬਣ ਜੂਗਾ ਜੀ ਇਹ?
ਸਵਾ ਛੇ ਦਾ ਜੀ।
ਸਵਾ ਛੇ ਦਾ ਬਣ ਜੂਗਾ, ਠੀਕ ਹੈ ਜੀ।
ਹਾਂਜੀ ਹਾਂਜੀ ਕੋਈ ਤੁਹਾਨੂੰ ਤਾਂ ਚੱਲਿਆ ਲੋਗੇ ਤਾਂ ਵੀ ਉਹੀ ਰੇਟ ਮੰਗਣਗੇ। ਇਹ ਤਾਂ ਨਵਾਂ ਬਿਲਕੁਲ, ਇਹ ਤਾਂ ਇਹੋ ਜਿਹੇ ਟਰੈਕਟਰ ਰੋਜ਼ ਰੋਜ਼ ਨਹੀਂ ਆਉਂਦੇ।
ਹਾਂ,
ਸਾਡੇ ਕੋਲ ਦੋ ਤਿੰਨ ਟਰੈਕਟਰ ਆਏ ਨੇ ਜਿਹੜੇ ਘੱਟ ਚੱਲੇ ਨੇ, ਬਾਕੀ ਟਰੈਕਟਰ ਚੱਲੇ ਪਏ, ਤੁਹਾਨੂੰ ਉਹ ਵੀ ਦਿਖਾਉਂਦੇ। ਅੱਗੇ ਚੁਰੰਜਾ ਪੰਜ ਆਇਆ ਜੀ ਫੋਰ ਵੀਲ। ਇਹ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ। ਇਹਦੇ ਵੀ ਟਾਇਰ ਨਾਲ ਦੇ ਨੇ ਚਾਰੇ, ਫਸਟ ਓਨਰ ਹੈ। ਆ ਤੁਸੀਂ ਚੈੱਕ ਕਰੋ ਤੁਸੀਂ, ਟਰੈਕਟਰ ਬਹੁਤ ਨਵਾਂ ਹੈ ਵੀ, ਪਰ ਟੌਪ ਮਾਡਲ ਹੈ, ਐਡਜਸਟੇਬਲ ਤੇ ਉਹ ਬਟਨਾਂ ਵਾਲਾ। ਇਹ ਕਿਸੇ ਭਰਾ ਨੂੰ ਚਾਹੀਦਾ ਹੈ ਟਰੈਕਟਰ ਵੀ, ਬਹੁਤ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ।
ਬਾਕੀ
ਰਿਮਾਂ ਦੀ ਨਿਗਾਹ ਵੀ ਮਰਾਓ, ਪਿੱਛੋਂ ਲਿੰਕਾ ਜੈਕ ਸਭ ਦਿਖਾਓ ਟਰੈਕਟਰ ਦੇ। ਨਵਾਂ ਟਰੈਕਟਰ ਹੈ ਬਿਲਕੁਲ, ਇਹ ਵੀ ਟੌਪ ਮਾਡਲ ਦਾ ਨਾਲੇ।
ਸੋ ਪੱਖੋਂ ਵੀਰੇ ਪੂਰੀ ਸਾਈਨ ਮਾਰਦੀ ਆ ਸੋ, ਤੁਸੀਂ ਦੇਖ ਸਕਦੇ ਹੋ ਐਨ ਬਿਲਕੁਲ ਨਵਾਂ, ਚਾਹੇ ਹਾਰ ਪਾਲੋ ਟਰੈਕਟਰ ਦੇ।
ਇਹਦੀ ਸਾਡੀ ਡਿਮਾਂਡ ਸਾਢੇ ਦਸ ਲੱਖ ਹੈ ਜੀ। ਬਾਕੀ ਕੋਈ ਭਰਾ ਆਏਗਾ, ਕਸਟਮਰ ਦਾ ਟਰੈਕਟਰ ਹੈ, ਕੋਈ ਭਰਾ ਆਏਗਾ, ਸੌਦਾ ਕਰਵਾ ਕੇ ਤੁਹਾਨੂੰ ਦੇ ਕੇ ਤੋਰਾਂਗੇ ਟਰੈਕਟਰ। ਬਾਕੀ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ ਖੜੇ ਨੇ। ਇਹ ਇੱਕੀ ਮਾਡਲ ਟਰੈਕਟਰ ਹੈ ਜੀ, ਮਾਈਕੋ ਪੰਪ ਵਾਲਾ ਸੱਤ ਸੌ ਪਚਵੰਜਾ। ਇਹ ਵੀ ਫਸਟ ਓਨਰ ਟਰੈਕਟਰ ਹੈ, ਨਾਲ ਦੇ ਟਾਇਰ ਨੇ ਟਰੈਕਟਰ ਦੇ। ਬਾਕੀ ਚੇਂਜਰ ਵਾਲਾ ਟੌਪ ਮਾਡਲ ਹੈ। ਇਹ ਵੀ ਆਪਾਂ ਬਿਲਕੁਲ ਦੇਣ ਵਾਲੀ ਗੱਲ ਕਰ ਲੈਂਦੇ ਆ, ਨੌ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਪਚੱਤਰ ਐਚ ਪੀ ਦਾ ਟਰੈਕਟਰ ਹੈ।
ਨੌ ਪਝੱਤਰ ਹੈ ਜੀ।
ਨੌ ਨੌ ਲੱਖ ਪਚੱਤਰ ਹਜ਼ਾਰ ਦਾ। ਇਹ ਰੇਟ 'ਚ ਸੱਤ ਸੌ ਪਚਵੰਜਾ ਮਿਲਦਾ ਨਹੀਂ ਟਰੈਕਟਰ, ਕਿਉਂਕਿ
ਵੈਸੇ ਮੇਰੇ ਹਿਸਾਬ ਨਾਲ ਜੇ ਆਪਾਂ ਮੰਨ ਕੇ ਚੱਲੋ ਵੀ ਪਝੱਤਰ ਦਾ ਟਰੈਕਟਰ ਲੈਣ ਜਾਂਦੇ ਆ, ਚੌਦਾਂ ਪੰਦਰਾਂ ਦਾ ਦਾ ਹੈ।
ਅੱਜ ਨਵਾਂ ਦੇਖ ਲਓ ਜੀ, ਸਾਢੇ ਚੌਦਾਂ ਪੰਦਰਾਂ ਲੱਖ ਦੀ ਰੇਂਜ ਅੱਧ ਚ ਆ ਗਿਆ ਜੀ। ਨੌ
ਜੇ ਇੱਥੇ ਆਪਾਂ ਨਾ ਜੌਂਡੀਅਰ ਤੇ ਹੌਲੈਂਡ ਜਾਈਏ, ਅਠਾਰਾਂ ਅਠੂਰਾਂ ਦਾ ਮਿਲਦਾ ਹੋਊਗਾ।
ਹਾਂ, ਚਾਰ ਪੰਜ ਲੱਖ ਉੱਡ ਗਿਆ। ਇਸੀ ਤਰ੍ਹਾਂ ਸੱਤ ਸੌ ਪਚਵੰਜਾ ਖੜਾ ਹੈ, ਛੇ ਸੌ ਪਚਵੰਜਾ।
ਹਾਂਜੀ,
ਇਹ ਇਹ ਵੀ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਟਰੈਕਟਰ। ਇਹ ਵੀ ਮਾਈਕੋ ਪੰਪ ਵਾਲਾ ਹੈ। ਇਹ ਟਰੈਕਟਰ ਚੱਲੀ ਛੇ ਸੌ ਘੰਟੇ, ਨਵਾਂ ਟਰੈਕਟਰ ਹੈ ਬਿਲਕੁਲ।
ਠੀਕ ਹੈ ਜੀ।
ਇਹ ਕਿਸੇ ਭਰਾ ਨੇ ਲੈਣਾ, ਆਹ ਦੇਖ ਲਓ, ਇਹ ਸਾਢੇ ਨੌ ਲੱਖ ਦਾ ਜੀ।
ਇਹ ਸਾਢੇ ਨੌ ਲੱਖ ਦਾ,
ਇਹ ਵੀ ਟਰੈਕਟਰ ਸਾਰਾ ਸਮਾਨ ਨਾਲ ਹੈ ਜੀ, ਨਾਲ ਦੇ ਟਾਇਰ ਨੇ, ਤੇ ਚੱਲੀ ਛੇ ਸੌ ਘੰਟੇ।
ਮਤਲਬ ਢਾਈ ਤਿੰਨ ਕੁਆਂਟਲ ਦਾ ਵੇਟ ਹੀ ਹੋਊਗਾ ਮੂਹਰੇ ਲੱਗਿਆ ਵਾ।
ਇਸੀ ਇਸੀ ਨਾਲ ਦੀ ਫਿਰ ਸੱਤ ਸੌ ਪਚਵੰਜਾ ਖੜਾ ਜੀ, ਉਹ ਵੀ ਇਹੀ ਮਾਡਲ ਹੈ ਜੀ, ਇੱਕੀ ਮਾਡਲ।
ਉਹ ਵੀ ਇੱਕੀ ਮਾਡਲ ਹੈ।
ਹਾਂ, ਜੇ ਟੂ ਵੀਲ ਦੇ ਵਿੱਚ ਲੈਣਾ ਛੇ ਸੌ ਪਚਵੰਜਾ ਤਾਂ ਆਹ ਖੜਾ ਹੈ। ਇਹ ਵੀ ਟਰੈਕਟਰ ਬ੍ਰੈਂਡ ਨਿਊ ਹੈ ਜੀ, ਇਹ ਵੀ ਇੱਕੀ ਮਾਡਲ ਹੈ, ਮਾਈਕੋ ਪੰਪ ਵਾਲਾ ਇਹ ਵੀ।
ਇਹ ਬਾਰਾਂ ਸੌ ਘੰਟੇ ਚੱਲਿਆ ਜੀ ਟਰੈਕਟਰ।
ਗੁਰਦੀਪ, ਇੱਕ ਚੀਜ਼ ਦਿਖਾ ਦੇ, ਸਾਰੇ ਟਰੈਕਟਰਾਂ ਦੇ weight ਫੁੱਲ ਮੂਹਰੇ ਲੋਡ ਹੋਏ ਹੋਏ ਨੇ। ਇਹ ਨਹੀਂ ਹੈਗਾ ਵੀ ਦੋ ਚਾਰ ਪਲੇਟਾਂ ਨੇ ਜਾਂ ਘੱਟ ਕਰੀਆਂ ਹੋਈਆਂ ਨੇ। ਅੱਠ ਪਲੇਟਾਂ ਪੂਰੀਆਂ, ਜਿੰਨੇ ਮਤਲਬ ਕਪੈਸਿਟੀ ਹੈ weight ਪੈਣ ਦੀ, ਉਹਨਾਂ weight ਬਾਈ ਪਾ ਕੇ ਦੇ ਰਹੇ ਨੇ।
ਇਹ ਵੀ ਪੀਵੀ ਨੰਬਰ ਟਰੈਕਟਰ ਹੈ ਜੀ, ਫਸਟ ਓਨਰ ਹੈ। ਟਰੈਕਟਰ ਬਾਰਾਂ ਸੌ ਘੰਟੇ ਚੱਲਿਆ, ਅੱਸੀ ਪਰਸੈਂਟ ਟਾਇਰ ਨੇ ਟਰੈਕਟਰ ਦੇ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਇਹ ਜੇ ਕਿਸੇ ਭਰਾ ਨੇ ਲੈਣਾ ਹੈ, ਸਵਾ ਅੱਠ ਲੱਖ ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਬਹਿ ਕੇ ਜਾਂ ਕਰਾਂਗੇ ਸੌਦਾ, ਇਹ ਵੀ ਹੋ ਜਾਊਗਾ।
ਸਵਾ ਅੱਠ ਲੱਖ ਰੁਪਈਆ ਹੈ।
ਹਾਂਜੀ, ਇੱਕ ਆਹ ਟਰੈਕਟਰ ਦੀ ਬਹੁਤ ਡਿਮਾਂਡ ਸੀਗੀ, ਬਹੁਤ ਚਿਰ ਬਾਅਦ ਆਇਆ ਸਾਡੇ ਤੋਂ ਵੀ ਸੱਤਰ ਪਾਵਰ ਦਾ ਡਿਊਜ਼ ਫਾਰ ਚਾਹੀਦਾ।
ਠੀਕ ਹੈ ਜੀ। ਡਿਊਲ ਫਾਰ ਇਹ ਸੱਤਰ ਐਚ ਪੀ ਦੇ ਵਿੱਚ ਹੈ ਜੀ।
ਇਹ ਸੱਤਰ ਐਚਪੀ ਦਾ ਜੀ ਟਰੈਕਟਰ, ਇਹ ਵੀ ਚੈੱਕ ਕਰਾਓ, ਨਵਾਂ ਟਰੈਕਟਰ ਵੀ
ਗੁਰਦੀਪ, ਪਰਾਂ ਨੂੰ ਬਾਜਾ ਜਾ, ਇਹ ਗਾਹਾਂ ਜਾ ਕੇ ਦਿਖਾਇਆ, ਥੱਲੇ ਉੱਤਰ ਜਾ।
ਫੋਰ ਬਾਈ ਫੋਰ ਡਿਊਜ਼ ਫਾਰ ਸੱਤਰ ਐਚਪੀ ਦਾ ਚੰਗਾ ਟਰੈਕਟਰ, ਪੂਰਾ ਫਸਟ ਪਾਰਟੀ ਦਾ।
ਠੀਕ ਹੈ ਜੀ।
ਇਹ ਕਿਸੇ ਭਰਾ ਨੇ ਲੈਣਾ, ਵੇਟ ਇਹਨੂੰ ਵੀ ਲੱਗੇ ਪਏ ਆ, ਨਾਲ ਦੇ ਟਾਇਰ ਨੇ ਇਹਦੇ, ਪਿਛਲੇ ਟਾਇਰ ਨਵੇਂ ਆ ਬੀਕੇਟੀ ਦੇ, ਅਗਲੇ ਟਾਇਰ ਨਾਲ ਦੇ ਨੇ। ਇਹ ਕਿਸੇ ਭਰਾ ਨੇ ਲੈਣਾ ਜੀ ਦੀ ਸੱਤ ਲੱਖ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਤੁਹਾਡਾ ਮਾਣ ਤਾਨ ਕਰਾਵਾਂਗੇ।
ਕਿੰਨੇ ਕਿੰਨੇ ਦਾ ਜੀ?
ਸੱਤ ਲੱਖ ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਹੋ ਜਾਊਗਾ।
Four by four
four by four ਡਿਊਜ਼ for ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ ਜੀ ਇਹ।
four by four ਸੱਤਰ ਐਚ ਪੀ ਦਾ, ਸੱਤ ਲੱਖ ਰੁਪਏ ਦਾ। ਮਤਲਬ ਇਹਦੇ ਫੀਚਰ ਵੀ ਬਹੁਤ ਹੁੰਦੇ ਹੋਣੇ ਜੀ।
ਹਾਂ, ਇਹ ਮੱਕੀ ਵਾਲੀ ਮਸ਼ੀਨ ਤੇ ਚੱਲਦੀ ਹੀ ਹੈ ਜੀ ਜ਼ਿਆਦਾ।
ਹਾਂ ਜੇ ਕਾਮਯਾਬ ਇਹੀ ਹੈ।
ਹਾਂ, ਕਾਮਯਾਬ ਹੈ।
ਮਤਲਬ ਇਹ ਸਾਢੇ ਸੱਤ ਸੌ ਚੱਕਰਾਂ ਦੇ ਵਿੱਚ ਹਵਾ ਸ਼ਾਇਦ।
ਹਾਂਜੀ, ਇਸੇ ਤਰ੍ਹਾਂ ਸੋਨਾਲੀਕਾ ਆਇਆ ਵਾ ਜੀ ਘੱਟ ਬਜਟ ਵਾਲਾ।
ਅੱਛਾ ਜੀ।
ਇਹ ਥ੍ਰੀ ਸਪੀਡ ਦੇ ਵਿੱਚ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਤਿੰਨ ਸਿਲੰਡਰ ਚ ਹੁੰਦਾ ਇਹ ਟਰਬੋ ਵਾਲਾ ਟਰੈਕਟਰ।
ਕਿਹੜੇ ਸੌਲਸ ਦੇ ਵਿੱਚ ਆਏ ਨੇ ਨਾ ਜੀ?
ਸੋਲੀ, ਹਾਂਜੀ, ਤਿੰਨ ਸਿਲੰਡਰ ਹੁੰਦਾ, ਟਰਬੋ ਵਾਲਾ ਟਰੈਕਟਰ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ ਟਰੈਕਟਰ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ, ਥ੍ਰੀ ਸਪੀਡ।
ਠੀਕ ਹੈ, ਠੀਕ ਹੈ ਜੀ।
ਇੱਕ ਆ ਪੰਜਾਹ ਪੰਜਾਹ ਡੀ ਆਇਆ ਵਾ ਜੀ ਫੋਰ ਵੀਲ, ਬਹੁਤ ਫੋਨ ਆਏ ਸੀ ਲੋਕਾਂ ਦੇ, ਪਹਿਲੇ ਵਾਲਾ ਟਰੈਕਟਰ ਸੇਲ ਹੋ ਗਿਆ ਸੀਗਾ।
ਪੰਜਾਹ ਪੰਜਾਹ ਡੀ ਖੜਿਆ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਟਰੈਕਟਰ, ਫੋਰ ਵੀਲ ਹੈ, ਅਗਲੇ ਟਾਇਰ ਨਵੇਂ ਪਾਏ ਪਏ ਨੇ, ਚੌੜੇ ਟਾਇਰ ਨੇ, ਪਿਛਲੇ ਜਿਹੜੇ ਟਾਇਰ ਨੇ ਚਾਲੀ ਪਰਸੈਂਟ ਨੇ ਨਾਲ ਦੇ। ਬਾਕੀ ਟਰੈਕਟਰ ਦਾ ਡੀਜ਼ਲ ਪੰਪ ਪੰਪ ਕੁਛ ਨਹੀਂ ਖੁੱਲਿਆ, ਸਾਰਾ ਸ਼ਿਲਡ ਹੈ ਟਰੈਕਟਰ। ਆ ਚੀਜ਼ਾਂ ਦਿਖਾਓ, ਸਾਰਾ ਸ਼ਿਲਡ ਟਰੈਕਟਰ ਹੈ, ਕੋਈ ਚੀਜ਼ ਦੀ ਖੁੱਲੀ ਨਹੀਂ ਹਾਲੇ ਤੱਕ। ਫਸਟ ਓਨਰ ਟਰੈਕਟਰ ਹੈ ਵੀ। ਜੇ ਕਿਸੇ ਭਰਾ ਨੇ ਪੰਜਾਹ ਪੰਜਾਹ ਡੀ ਲੈਣਾ ਹੈ, ਇਹ ਸਾਢੇ ਪੰਜ ਲੱਖ ਦਾ ਬਣ ਜੂਗਾ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਫੋਰ ਬਾਈ ਫੋਰ।
ਸਾਢੇ ਪੰਜ ਦਾ ਹੈ।
ਹਾਂਜੀ,
ਬਾਕੀ ਉਹਦਾ ਟਾਈਗਰ ਖੜਾ ਹੈ ਨੱਬੇ ਪਾਵਰ ਦੀ, ਜੇ ਕੋਈ ਬੜੀ ਚ।
ਇਹਦੇ ਵਿੱਚ ਇੱਕ ਅਰਜਨ ਆਇਆ ਪਿਆ ਜੀ, ਕਿਸੇ ਭਰਾ ਨੂੰ ਤੇਈ ਮਾਡਲ ਟਰੈਕਟਰ ਚਾਹੀਦਾ ਹੋਵੇ, ਅਰਜਨ ਪੰਜ ਸੌ ਪਚਵੰਜਾ ਸੈਂਟਰ ਗੇਅਰ ਵਾਲਾ।
ਇਹ ਸੈਂਟਰ ਗੇਅਰ ਵਾਲਾ ਹੈ।
ਸੈਂਟਰ ਗੇਅਰ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ ਵੀ।
ਇਹਦੇ ਉਹਦੇ ਮੂਹਰੇ ਦਿਖਾ ਦਿਓ ਕਵਰ ਕੂਵਰ ਜੇ।
ਚਾਰ ਸੌ ਅੱਸੀ ਘੰਟੇ ਟਰੈਕਟਰ ਚੱਲਿਆ ਜੀ ਇਹ।
ਠੀਕ ਹੈ ਜੀ।
ਇਹ ਕਿਸੇ ਭਰਾ ਨੂੰ ਚਾਹੀਦਾ ਹੋਵੇ ਵੀ ਟਰੈਕਟਰ ਭਾਅ ਜਾ ਛੇ ਲੱਖ ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਤੁਹਾਡਾ ਸੌਦਾ ਕਰਾ ਦਾਂਗੇ। ਬਾਕੀ ਸੱਠ ਪਚਵੰਜਾ ਖੜਾ ਜੀ ਪਿੱਛੇ ਸਤਾਰਾਂ ਮਾਡਲ, ਸੋਨਾਲੀਕਾ ਸੱਠ ਖੜਾ ਇੱਕੀ ਮਾਡਲ। ਆ ਸੋਨਾਲੀਕਾ ਸੱਠ ਦਿਖਾਓ ਜੀ। ਹੁਣ ਕਈ ਬੰਦੇ ਫੋਨ ਕਰਦੇ ਨੇ ਜੀ ਸਾਨੂੰ ਭੁੰਗਾ ਵਾਸਤੇ ਟਰੈਕਟਰ ਚਾਹੀਦਾ ਟੂ ਸਪੀਡ, ਤਾਂ ਟੂ ਸਪੀਡ ਵੀ ਅਵੇਲੇਬਲ ਹੈ ਸਾਡੇ ਕੋਲ, ਥ੍ਰੀ ਸਪੀਡ ਵਾਲੇ ਤਿੰਨ ਚਾਰ ਖੜੇ ਨੇ। ਇਹ ਚਾਹੀਦਾ ਦੋ ਹਜ਼ਾਰ ਇੱਕੀ model, P B number, first owner.
ਠੀਕ ਹੈ ਜੀ।
ਜੇ ਕਿਸੇ ਨੇ ਟੂ ਸਪੀਡ ਲੈਣਾ ਹੈ, ਪੰਜ ਲੱਖ ਸੱਤਰ ਹਜ਼ਾਰ ਦਾ।
ਪੰਜ ਸੱਤਰ ਦਾ ਲਵਾਉਣਾ ਹੈ ਇਹ ਵੀ।
ਹਾਂਜੀ, ਬਾਕੀ ਸੱਠ ਪਚਵੰਜਾ ਖੜਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਟੀ ਟਵੰਟੀ।
ਠੀਕ ਹੈ।
ਇਹਦੇ ਚਾਰੇ ਟਾਇਰ ਨਾਲ ਦੇ ਟਰੈਕਟਰ ਦੇ, ਚਾਰ ਸਪੀਡਾਂ 'ਚ ਹੁੰਦਾ ਇਹ ਟੀ ਟਵੰਟੀ। ਇਹ ਵੀ ਫਸਟ ਓਨਰ ਟਰੈਕਟਰ ਹੈ, ਛਤਰੀ ਲੱਗੀ ਵੀ ਆ, ਬੰਪਰ ਲੱਗਿਆ ਹੋਇਆ। ਇਹਦੀ ਸਾਡੀ ਡਿਮਾਂਡ ਪੰਜ ਦੀ ਹੈ, ਬਾਕੀ ਜਿਹੜਾ ਵੀ ਆਏਗਾ ਕਸਟਮਰ, ਸੌਦਾ ਕਰਕੇ ਦੇਵਾਂਗੇ, ਦੇ ਕੇ ਤੋਰਾਂਗੇ। ਬਾਕੀ ਪ੍ਰੀਤ ਖੜਾ ਜੀ ਦੋ ਹਜ਼ਾਰ ਵੀਹ ਮਾਡਲ, ਇਹ ਵੀ ਪੀਬੀ ਨੰਬਰ ਹੈ। ਆ ਮੈਸੀ ਖੜਾ ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਸਮਰਾਟ, ਇਹ ਕਿਸੇ ਭਰਾ ਨੂੰ ਚਾਹੀਦਾ ਹੈ, ਇਹ ਨੈਟ ਆਪਾਂ ਛੇ ਲੱਖ ਦਾ ਦੇ ਦਾਂਗੇ, ਸਵਾ ਛੇ ਲੱਖ ਸਾਡੀ ਡਿਮਾਂਡ ਕਰਦੇ ਆ ਪਾਰਟੀ, ਬਾਕੀ ਕਰ ਲਾਂਗੇ।
ਠੀਕ ਹੈ, ਠੀਕ ਹੈ ਜੀ।
ਬਾਕੀ ਹੌਲੈਂਡ ਦੇ ਘੱਟ ਬਜਟ ਵਾਲੇ ਟਰੈਕਟਰ ਚਾਹੀਦੇ ਆ।
ਬਾਕੀ ਇਹ ਪਚਵੰਜਾ ਦਸ ਐਕਸਲ ਥ੍ਰੀ ਦਾ ਇਹ ਕਿੰਨੇ ਮਾਡਲ ਦੇ ਵਿੱਚ ਹੈ ਜੀ?
ਇਹ ਤੇਈ ਤੇਈ ਮਾਡਲ ਟਰੈਕਟਰ ਹੈ ਜੀ ਇਹ।
ਇਹ ਤੇਈ ਮਾਡਲ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ ਇੱਕ ਆ ਹੌਲੈਂਡ ਆਏ ਪਏ ਨੇ ਆਪਣੇ ਕੋਲ ਘੱਟ ਬਜਟ ਵਾਲੇ ਪਚਵੰਜਾ ਸੌ ਛੱਤੀ ਤੀਹ, ਜਿਹੜੇ ਬਾਰਾਂ ਤੇਰਾਂ ਮਾਡਲ ਟਰੈਕਟਰ ਨੇ ਵੀ ਚਾਰ ਲੱਖ ਦੀ ਰੇਂਜ ਵਾਲੇ ਟਰੈਕਟਰ ਨੇ ਜਿਹੜੇ, ਉਹ ਵੀ ਮਿਲ ਜਾਏਗਾ ਚਾਰ ਤੋਂ ਅੰਦਰ ਅੰਦਰ ਵਾਲੇ। ਥ੍ਰੀ ਸਪੀਡ ਟਰੈਕਟਰ ਹੈ ਇਹ ਵੀ, ਇਹ ਵੀ ਲੋਕਲ ਨੰਬਰ ਆ ਨੱਬੇ ਦਾ।
ਇਹ ਕਿੰਨੇ?
ਇਹ ਤਿੰਨ ਚਾਰ ਟਰੈਕਟਰ ਨੇ ਸਾਡੇ ਤੋਂ, ਵਿੱਚ ਛੱਤੀ ਤੀਹ ਵੀ ਹੈਗੇ ਗਿਆਰਾਂ ਬਾਰਾਂ ਮਾਡਲ ਪਚਵੰਜਾ ਐਚਪੀ ਵਾਲੇ, ਇਹ ਵੀ ਪਚਵੰਜਾ ਐਚਪੀ ਦਾ ਥ੍ਰੀ ਸਪੀਡ ਹੈ ਵੀ। ਇਹ ਸਾਰੇ ਚਾਰ ਤੋਂ ਅੰਦਰ ਵਾਲੇ ਨੇ, ਸਾਰੇ ਰੇਂਜ ਵਾਲੇ ਨੇ।
ਠੀਕ ਹੈ, ਠੀਕ ਹੈ ਜੀ।
ਬਾਕੀ ਸਪੈਸ਼ਲ ਐਡੀਸ਼ਨ ਖੜਾ ਇੱਕ, ਜੇ ਕਿਸੇ ਭਰਾ ਨੂੰ ਉੱਚਾ ਮਾਡਲ ਚਾਹੀਦਾ ਹੈ, ਪੰਜਾਬ ਨੰਬਰ ਆ ਨੱਬੇ ਦਾ, ਫਸਟ ਓਨਰ, ਦੋ ਹਜ਼ਾਰ ਇੱਕੀ ਦਸਵੇਂ ਮਹੀਨੇ ਦਾ, Punjab number, first owner tractor ਹੈ ਜੀ, ਇੱਕੀ ਮਾਡਲ ਹੈ, ਟਰੈਕਟਰ ਨਵੀਂ ਪਿਆ ਜੀ। ਇਹ ਕਿਸੇ ਭਰਾ ਨੂੰ ਚਾਹੀਦਾ ਹੈ।
ਤੇ ਡਿਮਾਂਡ ਕਿੰਨੀ ਇਹਦੀ?
ਇਹ ਚੱਲਿਆ ਜੀ ਟਰੈਕਟਰ ਚੌਦਾਂ ਸੌ ਘੰਟੇ।
ਚੌਦਾਂ ਸੌ ਘੰਟੇ ਚੱਲਿਆ ਹੋਇਆ।
ਡਿਮਾਂਡ ਬਸ ਦੇਣ ਵਾਲੀ ਗੱਲ ਕਰ ਲਿਆ, ਸੱਤ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਸੱਤ ਪੈਂਤੀ ਦਾ ਵੀ ਦੇ ਦਾਂਗੇ ਹੈ ਜੀ।
ਪੀਵੀ ਨੰਬਰ ਟਰੈਕਟਰ ਹੈ, ਫਸਟ ਓਨਰ ਹੈ, ਟੌਪ ਮਾਡਲ ਹੈ।
ਠੀਕ ਹੈ, ਠੀਕ ਹੈ ਜੀ।
ਬਾਕੀ ਆ ਫਾਰਮ ਟਰੈਕ ਸੱਠ ਆਇਆ ਪਿਆ ਜੀ ਪਾਵਰ ਮੈਕਸ, ਇਹਦੀ ਬਹੁਤ ਲੋਕਾਂ ਦੀਆਂ ਫੋਨਾਂ ਆਈਆਂ ਸੀਗੀਆਂ, ਸਾਨੂੰ ਸੱਠ ਲਿਆ ਕੇ ਦਿਓ ਉੱਚਾ ਮਾਡਲ। ਇਹ ਦੋ ਹਜ਼ਾਰ ਇੱਕੀ ਮਾਡਲ ਦਾ ਟਰੈਕਟਰ, ਦਸਵੇਂ ਮਹੀਨੇ ਦਾ, ਸੋਲਾਂ ਦੇ ਟਾਇਰਾਂ 'ਚ ਹੁੰਦਾ ਇਹ, ਪਚਵੰਜਾ ਐਚਪੀ ਦਾ ਪਾਵਰ ਮੈਕਸ।
ਠੀਕ ਹੈ, ਠੀਕ ਹੈ ਜੀ।
ਇਹ ਟਰੈਕਟਰ ਲਿਆਂਦਾ ਹੀ ਆ ਜੀ, ਹਲੇ ਐਂ ਖੜਾ ਹੈ।
ਇਹ ਟੀ ਟਵੰਟੀ ਦੇ ਵਿੱਚ ਹੈ ਨਾ ਜੀ?
ਟੀ ਟਵੰਟੀ ਵੀ ਹੈ, ਇਹਦੀ ਪਾਵਰ ਵਧਾਤੀ ਸੀ ਉਹਨਾਂ ਨੇ, ਪਹਿਲਾਂ ਪੰਜਾਹ ਦਾ ਹੁੰਦਾ ਸੀ, ਇਹ ਪਾਵਰ ਮੈਕਸ ਪਚਵੰਜਾ ਦਾ ਕਰਤਾ, ਟਾਇਰ ਸੋਲਾਂ ਦੇ ਕਰਤਾ।
ਠੀਕ ਠੀਕ ਹੈ, ਠੀਕ ਹੈ, ਮਤਲਬ ਵੀ ਗੇਅਰ ਵੀ ਵੀਹ ਹੋਣਗੇ।
ਹਾਂਜੀ ਹਾਂਜੀ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਅੱਠਵੇਂ ਮਹੀਨੇ ਦਾ ਟਰੈਕਟਰ ਹੈ, ਕਿਸੇ ਭਰਾ ਨੇ ਲੈਣਾ ਟਰੈਕਟਰ ਛੇ ਲੱਖ ਦਾ ਬਣ ਜਾਏਗਾ, ਪਾਰਟੀ ਸਵਾ ਛੇ ਲੱਖ ਡਿਮਾਂਡ ਕਰਦੀ ਹੈ, ਕਸਟਮਰ ਦਾ ਟਰੈਕਟਰ ਹੈ, ਸੌਦਾ ਕਰਾ ਦਾਂਗੇ ਤੁਹਾਡਾ।
ਤੇ ਛੇ ਲੱਖ ਦਾ ਬਣ ਜਾਊਗਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਬਵੰਜਾ ਦਸ ਆਇਆ ਪਿਆ ਜੀ, ਆ ਛਪੰਜਾ ਵੀਹ ਪੰਜਾਬ ਨੰਬਰ ਆਇਆ ਪਿਆ ਜੀ, ਫੋਰ ਵੀਲ, ਬਵੰਜਾ ਦਸ ਇੱਕੀ ਮਾਡਲ ਹੈ ਜੀ ਇਹ, ਸੱਤ ਦੀ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਕਰਾ ਦਾਂਗੇ, ਗੇਅਰ ਪ੍ਰੋ ਹੈ।
ਠੀਕ ਹੈ ਜੀ।
ਆ ਆਇਆ ਪਿਆ ਜੀ ਅੱਗੇ ਛਪੰਜਾ ਵੀਹ, ਇਹ ਦੋ ਹਜ਼ਾਰ ਇੱਕੀ ਹੈ ਜੀ, ਇੱਕੀ ਮਾਡਲ, ਪੰਜਾਬ ਨੰਬਰ, ਸੱਤਵੇਂ ਮਹੀਨੇ ਦਾ ਟਰੈਕਟਰ ਹੈ ਜੀ, ਇੱਕੀ ਦੇ ਆ ਲਿਖਿਆ ਵਾ ਦੇਖੋ,
ਉਹਦੀ ਵਾ ਕੇ ਦਿਖਾ ਦੇ ਪਿੱਛੇ ਮਾਰ ਕੇ।
ਸੱਤਵਾਂ ਮਹੀਨਾ ਦੋ ਹਜ਼ਾਰ ਇੱਕੀ, ਫਸਟ ਪਾਰਟੀ, ਪੰਜਾਬ ਨੰਬਰ, ਨਾਲ ਦੇ ਟਾਇਰ ਹੈ ਜੀ ਚਾਰੇ, ਅਗਲੇ ਟਾਇਰ ਵੀ ਨਾਲ ਦੇ ਆ। ਇੱਕ ਘੰਟੇ ਦੱਸ ਦਿੰਦੇ ਆ ਤੁਹਾਨੂੰ ਕਿੰਨੇ ਚੱਲਿਆ, ਤੇਰਾਂ ਸੌ ਘੰਟੇ ਟਰੈਕਟਰ ਚੱਲਿਆ ਜੀ।
ਠੀਕ ਹੈ ਜੀ।
ਇਹਦੀ ਦਸ ਲੱਖ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਬਣ ਜਾਏਗਾ ਜੀ ਇਹ।
ਦਸ ਨੱਬੇ ਦਾ ਬਣ ਜਾਊਗਾ ਇਹ।
ਹਾਂਜੀ, ਫੋਰ ਬਾਈ ਫੋਰ, ਪੰਜਾਬ ਨੰਬਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਸਾਡੇ ਕੋਲ ਜੀ ਹੋਰ ਸਟੋਕ ਦੇ ਵਿੱਚ ਛੱਤੀ ਤੀਹ ਖੜੇ ਨੇ ਜੀ, ਜੌਂਡੀਅਰ ਖੜੇ ਨੇ ਚੁਰੰਜਾ ਪੰਜ ਫੋਰ ਬਾਈ ਫੋਰ ਜਾਂ ਸੋਲਿਸ ਦੇ ਖੜੇ ਨੇ।
ਠੀਕ
ਇਹ ਕੰਪਨੀ ਚੋਂ ਡੈਮੋ ਟਰੈਕਟਰ ਨੇ ਜੀ, ਇਹ ਚਾਹੀਦੇ ਇਹ ਮਿਲ ਜਾਣਗੇ।
ਇੱਕ ਵਾਰ ਨਿਗਾਹ ਮਰਾ ਦਿਓ। ਸਾਰੇ ਛੋਟੇ ਟਰੈਕਟਰ ਚਾਹੀਦੇ ਆ ਜਿਹਨੂੰ, ਛੋਟੇ ਮਿਲ ਜਾਣਗੇ। ਇਹ ਵੀ ਸਾਰੇ ਕੰਪਨੀ ਜੋ ਹੈ ਮੇਰੇ ਡੈਮੋ ਵਾਲੇ ਟਰੈਕਟਰ ਨੇ।
ਵਧੀਆ,
ਇਹਦੇ 'ਚ ਆਪਣੇ ਕੋਲ ਵੀਹ ਪਾਵਰ ਤੋਂ ਲੈ ਕੇ ਛੱਬੀ ਪਾਵਰ ਤੱਕ ਹਾਜ਼ਰ ਨੇ ਟਰੈਕਟਰ ਸਾਰੇ।
ਠੀਕ ਹੈ, ਠੀਕ ਹੈ ਜੀ।
ਕਿਸੇ ਨੂੰ ਜ਼ੀਰੋ ਮੀਟਰ ਚਾਹੀਦੇ ਆ, ਉਹ ਵੀ ਮਿਲ ਜਾਣਗੇ। ਬਾਕੀ ਤੁਹਾਨੂੰ ਦੂਜੀ ਦੁਕਾਨ ਤੇ ਦਿਖਾਉਂਦੇ ਆ। ਆਹ ਵੀਡੀਓ ਦੇ ਆਹ ਟਰੈਕਟਰ ਦਿਖਾਤੇ ਤੁਹਾਨੂੰ, ਬਾਕੀ ਅਗਲੇ ਟਰੈਕਟਰ ਤੁਹਾਨੂੰ ਦੂਜੀ ਵੀਡੀਓ 'ਚ ਦਿਖਾਉਂਦੇ ਆ।
ਵੀਰੇ, ਇੱਕ ਬਾਈ ਜੀ ਉਹਨਾਂ ਕੋਲ ਆਹ ਪਿਆ ਕੈਬਨ, ਇਹ ਆਪਸ਼ਨ ਇਹਦੇ ਵਿੱਚ ਅੰਦਰ ਬਣਾਇਆ ਵਾ। ਬਾਕੀ ਬਾਈ ਕਾਹਦੇ ਵਾਸਤੇ ਕੀ ਚੀਜ਼ ਹੈ ਜੀ?
ਇਹ ਭਾਜੀ ਆਫਿਸ ਆਫਿਸ ਕੰਟੇਨਰ ਹੈ ਜੀ।
Office container,
ਹਾਂਜੀ, ਕਈ ਟੂਲ ਟੈਕਸ ਤੇ ਵੀ ਪਿਆ ਹੁੰਦਾ ਹੈ, ਕਈਆਂ ਨੇ ਆਫਿਸ ਬਣਾਇਆ ਹੁੰਦਾ ਹੈ। ਇਹ ਤੇਰਾਂ ਬਾਈ ਚਾਲੀ ਹੈ ਜੀ।
ਠੀਕ ਹੈ। ਤੇਰਾਂ ਫੁੱਟ ਚੌੜਾ ਹੈ, ਚਾਲੀ ਫੁੱਟ ਲੰਬਾ ਹੈ।
ਹਾਂਜੀ, ਚਾਲੀ ਲੰਬਾ ਹੈ ਜੀ। ਬਾਕੀ ਅੰਦਰੋਂ ਆਓ, ਤੁਹਾਨੂੰ ਨਿਗਾਹ ਮਰਾਉਂਦੇ ਆ। ਪੂਰਾ ਐਨ ਰੈਡੀ ਕੀਤਾ ਵਾ। ਕਿਸੇ ਭਰਾ ਨੂੰ ਚਾਹੀਦਾ ਹੋਏ ਵੀ, ਇਹ ਵੀ ਫੋਰ ਸੇਲ ਹੈ ਜੀ।
ਜਾਣੀ ਇਹ ਨਹੀਂ ਹੈਗਾ ਵੀ ਲੋਹਾ ਜਿਹੀ ਹੈ ਅੰਦਰੋਂ।
ਨਹੀਂ ਜੀ ਨਹੀਂ, ਪੂਰਾ ਡਾਊਨ, ਪੂਰੀ ਡਾਊਨ ਸੀਲਿੰਗ, ਥੱਲੇ ਪੂਰੀ ਵੁੱਡ ਵਰਕ ਸਾਰਾ ਹੋਇਆ ਪਿਆ, ਪੂਰਾ ਕੰਪਲੀਟ ਹੈ ਜੀ। ਆਫਿਸ ਕਿੰਨੇ ਬਣਾਉਣਾ ਹੋਵੇ, ਉਹਦੇ ਵਾਸਤੇ ਵੀ ਹੈ। ਟੋਲ ਟੈਕਸ ਪਿਆ ਸੀ, ਅਸੀਂ ਲੈ ਆਂਦਾ ਚੱਕ ਕੇ।
ਠੀਕ ਹੈ, ਉੱਥੇ ਟੋਲ ਟੈਕਸ ਦਾ ਆਪਸ਼ਨ ਬਣਾਇਆ ਹੋਊਗਾ ਨਾ ਜੀ।
ਹਾਂਜੀ ਹਾਂਜੀ, ਟੋਲ ਟੈਕਸ ਕਈ ਬੰਦ ਹੋ ਗਏ, ਉਹਨਾਂ ਨੇ ਸੇਲ ਕਰਤਾ।
ਵੀਰੇ, ਉੱਪਰ ਦਿਖਾ, ਆਹ ਦੇਖ ਫੈਨ ਲੱਗੇ ਹੋਏ ਨੇ ਬੜੇ ਘੈਂਟ, ਤੇ ਉੱਪਰ ਲਾਈਟਾਂ ਐਲ ਈ ਡੀ ਟਿਊਬਾਂ ਲੱਗੀਆਂ ਹੋਈਆਂ ਨੇ ਤੇ ਡਾਊਨ ਸੀਲਿੰਗ ਹੋਈ ਹੋਈ ਹੈ। ਬਾਕੀ ਜੇਕਰ ਕਿਸੇ ਮੇਰੇ ਵੀਰ ਨੂੰ ਚਾਹੀਦਾ ਏ ਤਾਂ ਇਹਦੇ ਵਿੱਚ ਆਉਣਾ ਆਉਣਾ ਏਸੀ ਉਸੀ ਲਾ ਕੇ ਬਾਹਰ ਕੋਈ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ, ਲਿਜਾ ਕੇ ਤਾਂ।
ਸਿਰਫ ਏਸੀ ਲਾਣਾ ਜੀ, ਜਨਰੇਟਰ ਨਾਲ ਨੇ, ਐਗਜ਼ੌਸਟ ਫੈਨ, ਪੱਖੇ, ਟੂਪਾਂ।
ਹਾਂਜੀ ਹਾਂਜੀ,
ਦੋ ਗੇਟ ਨੇ ਜੀ ਦੇ, ਇੱਕ ਗੇਟ ਆਪਾਂ ਆਇਆ ਜਿਹੜਾ, ਇੱਕ ਗੇਟ ਇਹ ਹੈ ਜੀ।
ਠੀਕ ਹੈ ਜੀ। ਇਹ ਜਨਰੇਟਰ ਵੀ ਨਾਲ ਦਿੱਤੇ ਜਾਣਗੇ ਹੈ ਜੀ?
ਸਭ ਕੁਝ ਨਾਲ ਦਵਾਂਗੇ ਜੀ, ਜਿਵੇਂ ਕੰਪਲੀਟ ਐਵੇਂ ਦਵਾਂਗੇ।
ਠੀਕ। ਫਿਰ ਜਨਰੇਟਰ ਕਿੰਨਾ ਕੁ ਲੋਡ ਖਿੱਚ ਲੈਂਦੇ ਨੇ ਜੀ ਇਹ?
ਇਹਦੇ ਬਾਰੇ ਤਾਂ ਹੁਣ ਜਾਣਕਾਰੀ ਨਹੀਂ ਹੈ, ਦੂਜਾ ਭਰਾ ਲੈ ਗਿਆ, ਉਹ ਜਾਣਦਾ।
ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਹੈ ਕਿ ਚੀਜ਼ ਪੂਰੀ ਓਕੇ ਹੈ, ਜਾ ਕੇ ਰੱਖਣੀ ਆ ਬਸ।
ਹਾਂ, ਜਾ ਕੇ ਰੱਖ ਕੇ ਆਪਣਾ।
ਇਹ ਕਿਸੇ ਭਰਾ ਨੂੰ ਚਾਹੀਦਾ ਜੀ, ਇਹ ਵੀ ਫੋਰ ਸੇਲ ਹੈ।
ਠੀਕ ਹੈ ਜੀ।
ਇਹ ਪਾਰਟੀ ਡਿਮਾਂਡ ਤਾਂ ਸਾਢੇ ਸੱਤ ਹੀ ਕਰਦੀ ਹੈ, ਜਿੰਨਾ ਦਾ ਕੰਟੇਨਰ ਹੈ ਟੋਲ ਟੈਕਸ ਵਾਲਾ ਦਾ। ਬਾਕੀ ਕੁਝ ਨਹੀਂ ਪਤਾ, ਜਦ ਉਰੇ ਆਂਦਾ ਬੰਦਾ ਤਾਂ ਕੀ ਪਤਾ ਕਿੱਥੇ ਜੇ ਬਣ ਜੇ। ਇਹ ਤਾਂ ਕਸਟਮਰ ਬੁਲਾ ਲਾਂਗੇ ਉਰੇ, ਤੁਹਾਡੇ ਸਾਹਮਣੇ ਸੌਦਾ ਹੋਊਗਾ।
ਹਾਂਜੀ ਹਾਂਜੀ।
ਸਾਰਾ ਕੰਪਲੀਟ ਹੈ, ਕਿਹਨੂੰ ਰੈਡੀ ਹੈ ਬਿਲਕੁਲ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ।
ਲਓ ਵੀਰੋ, ਜੇ ਮੇਰਾ ਭਰਾ ਆਫਿਸ ਬਣਾਉਣ ਦੇ ਬਾਰੇ ਸੋਚ ਰਿਹਾ ਏ ਤਾਂ ਬਣੀ ਬਣਾਈ ਬਿਲਡਿੰਗ ਮਿਲ ਰਹੀ ਹੈ। ਜੇ ਮੇਰੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਉਹਨਾਂ ਦੇ ਕੰਟੈਕਟ ਨੰਬਰ ਆਪਣੇ ਵੀਡੀਓ ਚੱਲ ਰਹੇ ਨੇ, ਤੁਸੀਂ ਆਪਣਾ ਆ ਕੇ ਲਿਜਾ ਸਕਦੇ ਹੋ ਕਰਕੇ ਰੇਟ। ਹਾਂਜੀ ਵੀਰੋ, ਇਹੀ ਟਰੈਕਟਰ ਜਿਹੜੇ ਵੀਰ ਉਹਨੇ ਦਿਖਾਏ ਨੇ। ਬਾਕੀ ਇੱਕ ਦੂਜੀ ਦੁਕਾਨ ਤੇ ਖੜੇ ਨੇ, ਉੱਥੇ ਵੀ ਕਾਫੀ ਟਰੈਕਟਰ ਨੇ, ਉਹਨਾਂ ਦੀ ਆਪਾਂ ਜਾ ਕੇ ਵੀਡੀਓ ਕਰਦੇ ਆ, ਉਹ ਅਲੱਗ ਵੀਡੀਓ ਤੇ ਆਊਗੀ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ। ਬਾਕੀ ਵੀਰ ਜੀ, ਸਭ ਤੋਂ ਬੜਾ ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ ਇੱਥੇ।
ਸਾਡੀ ਦੁਕਾਨ ਨੰਬਰ ਹੈਗੀ ਜੀ ਇੱਕ ਸੌ ਉਨਾਹਠ ਤੇ ਇੱਕ ਸੌ ਚਾਲੀ।
ਠੀਕ ਹੈ ਜੀ।
ਸਾਡੇ ਜਿਹੜੇ ਟਰੈਕਟਰ ਖੜੇ ਨੇ, ਇਹਦੇ ਵਿੱਚੋਂ ਪੰਜਾਹ ਪਰਸੈਂਟ ਜਿਹੜੇ ਟਰੈਕਟਰ ਨੇ ਉਹ ਕਸਟਮਰ ਦੇ ਹੁੰਦੇ ਨੇ। ਕੋਈ ਏਜੰਸੀ ਵਾਲਾ ਕੱਟ ਲੈਂਦਾ, ਕੋਈ ਕਿਵੇਂ, ਉਰੇ ਖੜਾ ਜਾਂਦੇ ਨੇ ਵੀ ਸਾਡਾ ਟਰੈਕਟਰ ਵੇਚ ਦਿਓ।
ਹਾਂ ਹਾਂਜੀ ਹਾਂਜੀ ਹਾਂਜੀ
ਕੋਈ ਵੀ ਟਰੈਕਟਰ ਤੁਸੀਂ ਲੈਣਾ ਹੈ, ਐਤਵਾਰ ਛੱਡ ਕੇ ਛੇ ਦੇ ਛੇ ਦਿਨ ਬਾਜ਼ਾਰ ਖੁੱਲ੍ਹਦਾ।
ਸਹੀ,
ਐਤਵਾਰ ਨੂੰ ਬਾਜ਼ਾਰ ਕਲੋਜ਼ ਹੁੰਦਾ ਹੈ। ਉਰੇ ਆਓਗੇ ਜੀ, ਤੁਹਾਡਾ ਪਾਰਟੀ ਸਾਹਮਣੇ ਬਿਠਾ ਕੇ ਸੌਦਾ ਕਰਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਕਈ ਹੁਣ ਕਸਟਮਰ ਫੋਨ ਕਰਦਾ, ਕਿੰਨੇ ਦਾ ਦੇ ਦੋਗੇ ਜੀ ਤੁਸੀਂ ਸਹੀ ਸਹੀ? ਅੱਧੇ ਟਰੈਕਟਰ ਕਸਟਮਰ ਦੇ ਨੇ, ਕਸਟਮਰ ਦਾ ਕੁਝ ਨਹੀਂ ਪਤਾ ਘਟਣ ਤੇ ਆ ਜੇ, ਕਿੰਨਾ ਘਟ ਜੇ, ਨਾ ਘਟੇ, ਬਿਲਕੁਲ ਨਾ ਘਟੇ।
ਹਾਂਜੀ ਹਾਂਜੀ, ਸਹੀ ਗੱਲ, ਘਟਣ ਦੇ ਗੱਲ ਸਹੀ ਹੈ ਜੀ, ਨਾ ਘਟੇ, ਸਹੀ ਗੱਲ ਹੈ ਜੀ।
ਬਾਕੀ ਟਰੈਕਟਰ ਸਾਡੇ ਕੋਲ ਉੱਚੇ ਮਾਡਲ ਹੋਣਗੇ, ਅਸੀਂ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੇ ਵੱਲੋਂ ਕੰਮ ਕਰਦੇ ਹਾਂ। ਜੇ ਕੋਈ ਨੀਵਾਂ ਮਾਡਲ ਟਰੈਕਟਰ ਕਸਟਮਰ ਕਹਿੰਦਾ ਸਾਡਾ ਵੇਚ ਦੋ, ਤਾਂ ਇੱਕ ਸਾਡੀ ਬਾਜ਼ਾਰ ਦੇ ਵਿੱਚ ਹੋਰ ਦੁਕਾਨ ਹੈ ਕਿਸੇ ਬੰਦੇ ਦੀ, ਅਸੀਂ ਉਹਨਾਂ ਨੂੰ ਉਹਨਾਂ ਦੀ ਦੁਕਾਨ ਤੇ ਲਵਾ ਕੇ ਪੁਰਾਣੇ ਮਾਡਲ ਟਰੈਕਟਰ ਉਹ ਸੇਲ ਕਰਦੇ ਨੇ।
ਠੀਕ ਹੈ ਜੀ, ਠੀਕ ਹੈ,
ਅਸੀਂ ਪੁਰਾਣੇ ਮਾਡਲ ਟਰੈਕਟਰ ਖੜਾਉਂਦੇ ਹੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕੋਈ ਕੰਟੈਕਟ ਨੰਬਰ ਬੋਲ ਦਿਓ ਆਪਣੇ।
ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਤਿਰਾਨਵੇਂ ਤਿਰਾਨਵੇਂ। ਵੀਰ ਜੀ, ਨੌ ਵਜੇ ਸਵੇਰੇ ਸਾਡਾ ਫੋਨ ਔਨ ਹੋਊਗਾ, ਸ਼ਾਮ ਦੇ ਛੇ ਵਜੇ ਤੱਕ ਔਨ ਰਹੂਗਾ।
ਠੀਕ ਹੈ ਜੀ।
ਛੇ ਵਜੇ ਤੋਂ ਬਾਅਦ ਅਸੀਂ ਦੁਕਾਨ ਵਾਲਾ ਫੋਨ ਦੁਕਾਨ 'ਚ ਹੀ ਰੱਖ ਦੇਣਾ, ਅਸੀਂ ਨਾਲ ਲੈ ਕੇ ਨਹੀਂ ਜਾਂਦੇ, ਉਰੀ ਪਿਆ ਰਹੂਗਾ, ਅਗਲੇ ਦਿਨ ਫਿਰ ਤੁਹਾਡੀ ਗੱਲ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਬਾਕੀ WhatsApp ਤੇ ਮੈਸੇਜ ਕਰ ਦਿਆ ਕਰੋ, ਜਵਾਬ ਆ ਜਾਊਗਾ ਤੁਹਾਨੂੰ।
ਮੈਸੇਜ।
ਕਈ ਵਾਰ ਕਸਟਮਰ ਹੁੰਦਾ, ਫੋਨ ਚੱਕਿਆ ਨਹੀਂ ਜਾਂਦਾ।
ਹਾਂਜੀ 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 ਵੀਰੋ, ਇਹ ਸੀ ਬਾਈ ਜੀ ਜਿਹਨਾਂ ਨੇ ਆਪਾਂ ਨੂੰ ਟਰੈਕਟਰ ਦੀ ਜਾਣਕਾਰੀ ਦਿੱਤੀ। ਬਾਕੀ ਪੂਰੇ ਐਨ ਘੈਂਟ ਕੋਕਾ ਵੀ ਉੱਚੇ ਵਾਲੇ ਟਰੈਕਟਰ ਨੇ ਵੀਰ ਉਹਨਾਂ ਕੋਲ, ਦੋ ਮੌਕਾ ਬਾਈ ਉਹਨਾਂ ਨੂੰ। ਬਾਕੀ ਜੇ ਵੀਡੀਓ ਤੇ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਦੇਖ ਰਹੇ ਹੋ ਫੇਸਬੁੱਕ ਪੇਜ ਤੇ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਆਪਣੇ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਆਪਾਂ ਘੈਂਟ ਘੈਂਟ ਸੌ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਲਓ ਜੀ ਇਜਾਜ਼ਤ।